ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਟਾਈਮ ਹੋ ਗਿਆ ਜੀ ਸਾਢੇ ਕੁ ਛੇ ਵਜੇ। ਤਾਂ ਅੱਜ ਅਸੀਂ ਲੇਟ ਹੀ ਉੱਠੇ ਸੀ ਤੇ ਵੈਸੇ ਮੈਂ ਚਾਹ ਪਾਣੀ ਬਣਾ ਕੇ ਨਾਲ ਹੀ ਆਲੂ ਰੱਖਤੇ ਸੀ ਉਬਲਣੇ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ ਜੀ ਤੇ ਤਰੱਕੀਆਂ ਬਖਸ਼ੇ ਜੀ। ਬਸ ਜੀ ਇੱਥੇ ਮੈਂ ਆਲੂ ਰੱਖ ਤੇ ਉਬਲਣ ਵਾਸਤੇ ਤੇ ਇੱਧਰ ਹੈ ਨਾ ਫਿਰ ਮੈਂ ਕਿਹਾ ਚੱਲ ਵੀ ਨਾਲ ਨਾਲ ਹੈ ਨਾ ਕੰਮ ਹੁੰਦੇ ਜਾਣਗੇ ਤੇ ਆਲੂ ਉਬਲ ਕੇ ਰੱਖ ਦਾਂਗੇ, ਫਿਰ ਆਪਾਂ ਉਬਾਲ ਕੇ ਛਿੱਲ ਛੁੱਲ ਬੱਚੇ ਲੈਣਗੇ। ਚੱਲ ਜੀ ਮੇਰੀ ਬੇਟੀ ਕਰ ਰਹੀ ਸੀ ਹੈ ਨਾ ਰੂਮ ਦੀ ਸਾਫ਼ ਸਫਾਈ, ਡਸਟਿੰਗ ਕਰਦੀ ਸੀ ਪਹਿਲਾਂ ਇਹ, ਫਿਰ ਝਾੜੂ ਲਾਊਗੀ। ਤੇ ਮੈਂ ਇਹਨੂੰ ਕਿਹਾ ਵੀ ਤੂੰ ਹੈ ਨਾ ਕਮਰੇ ਵਗੈਰਾ ਸਾਫ਼ ਕਰ ਲੈ, ਤੇ ਮੈਂ ਇੰਨੇ ਹੈ ਨਾ ਵੀ ਮੰਦਰ ਵੀ ਜਾਣਾ ਸੀ ਅਸੀਂ, ਤੇ ਫਿਰ ਮੈਂ ਕਿਹਾ ਚੱਲ ਵੀ ਮੈਂ ਨਹਾ ਲੂੰਗੀ ਉਦੋਂ ਤੱਕ ਆਪਦਾ ਥੋੜ੍ਹਾ ਮੋਟਾ ਕੰਮ ਕਰਕੇ। ਤੇ ਬਸ ਹੈ ਨਾ ਇਹ ਆਪਦਾ ਕਰੀ ਜਾਂਦੀ ਸੀ ਕੰਮ, ਕਹਿੰਦੀ ਵੀ ਚੱਲ ਮੈਂ ਆਪੇ ਕਰ ਲੂੰਗੀ, ਕਿਉਂਕਿ ਅੱਜ Sunday ਸੀ ਹੈ ਨਾ, ਲੇਟ ਹੀ ਉੱਠੇ ਸੀ ਤੇ ਫਿਰ ਲੇਟ ਹੀ ਸਾਡਾ ਰੂਟੀਨ ਸ਼ੁਰੂ ਹੋਇਆ ਸੀ ਡੇਲੀ ਦਾ। ਤੇ ਬਸ ਇਹ ਹੈ ਨਾ ਡਸਟਿੰਗ ਕਰ ਦੂਗੀ ਸਾਰੇ ਹੈ ਨਾ ਕਰਕੇ, ਤੇ ਫਿਰ ਇਹ ਝਾੜੂ ਵਗੈਰਾ ਲਾ ਦੂਗੀ। ਚਾਦਰਾਂ ਇਹਨਾਂ ਨੇ ਸੈੱਟ ਕਰਤੀਆਂ ਸੀ ਸਾਰੀਆਂ, ਝਾੜ ਝੂੜ ਕੇ ਵਿਛਾਤੀਆਂ ਸੀ। ਰਾਤ ਹੈ ਨਾ ਸ਼ਾਮ ਨੂੰ ਸਾਡੇ ਹਨੇਰੀ ਬਹੁਤ ਆਈ ਸੀ ਦੁਪਹਿਰੇ ਜੇ ਚਾਰ ਕੁ ਵਜੇ। ਤੇ ਬਸ ਇਹ ਹੈ ਨਾ ਹੁਣ ਆਪਦਾ ਟੇਬਲ ਅਸੀਂ ਉੱਪਰ ਰੱਖ ਦਿੰਦੇ ਹੁੰਦੇ ਰਾਤ ਨੂੰ, ਕਿਉਂਕਿ ਮੰਜੇ ਡਹਿੰਦੇ ਨਹੀਂ ਫਿਰ ਇੱਥੇ। ਤੇ ਬਸ ਇਹ ਥੱਲੇ ਲਾ ਕੇ ਹੈ ਨਾ ਹੁਣ ਆਪਦਾ ਸਾਫ਼ ਸਫਾਈ ਕਰ ਦੂਗੀ। ਤੇ ਬੱਚੇ ਵਧੀਆ ਹੈ ਨਾ ਹੈਲਪ ਕਰਾ ਦਿੰਦੇ ਆ, ਚੱਲ ਇੰਨੀ ਕੁ ਨਾਲ ਸਾਡੀ ਹੈਲਪ ਹੋ ਜਾਂਦੀ ਹੈ, ਕਿਉਂਕਿ ਸਾਰਾ ਕੰਮ ਇਕੱਲੇ ਨੂੰ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਬਸ ਹੈ ਨਾ ਇੱਥੇ ਮੈਂ ਹੈ ਨਾ ਆਟਾ ਛਾਨਣ ਲੱਗ ਗਈ ਸੀ। ਮੈਂ ਕਿਹਾ ਚੱਲ ਮੈਂ ਆਟਾ ਗੁੰਨ ਲਾਂ, ਫਿਰ ਮੰਦਰ ਜਾਣਾ ਸੀ। ਮੈਂ ਕਿਹਾ ਚੱਲ ਆਟਾ ਗੁੰਨ ਕੇ ਰੱਖ ਜੂੰਗੀ, ਆਲੂ ਉਬਾਲ ਕੇ ਰੱਖ ਜੂੰਗੀ, ਕਿਉਂਕਿ ਅੱਜ ਹੈ ਨਾ Sunday ਸੀ, ਫਿਰ ਬੱਚੇ ਆਲੂਆਂ ਦੀ ਪਰੌਂਠਿਆਂ ਦੀ ਡਿਮਾਂਡ ਕਰਦੇ ਸੀ। ਤੇ ਮੇਰਾ ਤਾਂ ਜੀ ਬੰਦ ਆ ਆਲੂ ਵਾਲੇ ਆਲੂ ਖਾਣੇ ਹੈ ਨਾ, ਸਬਜ਼ੀ ਵੀ ਖਾਣੀ ਮਨ੍ਹਾ, ਆਲੂ ਖਾਣੇ ਨਹੀਂ ਹੈਗੇ। ਤੇ ਬੈ ਵਾਲੀਆਂ ਚੀਜ਼ਾਂ ਸਾਰੀਆਂ ਬੰਦ ਆ, ਮੈਂ ਦਵਾਈ ਖਾਣ ਕਰਕੇ, ਇਸ ਕਰਕੇ। ਤੇ ਬਸ ਮੈਂ ਆਟਾ ਗੁੰਨਣ ਲੱਗੀ ਸੀ, ਮੈਂ ਕਿਹਾ ਚੱਲ ਮੈਂ ਆਟਾ ਗੁੰਨਦਾ, ਤੇ ਮੈਂ ਛਾਣ ਰਹੀ ਸੀ, ਕਿਉਂਕਿ ਨਾ ਲਿਫਾਫੇ ਦੇ ਵਿੱਚ ਮੈਂ ਪਾ ਰਹੀ ਸੀ ਛਾਣ ਬੁਰਾ, ਇਹਦੇ ਵਿੱਚ ਸੁਸਰੀ ਬਹੁਤ ਜ਼ਿਆਦਾ ਹੋਈ ਪਈ ਆਟੇ 'ਚ, ਪਤਾ ਨਹੀਂ ਕਿਉਂ ਹੋ ਗਈ ਇੰਨੀ ਜ਼ਿਆਦਾ ਹੈ ਨਾ, ਵੀ ਗਰਮੀ ਨਾਲ ਹੋ ਗਈ ਕਿ ਕਿਵੇਂ ਹੋ ਗਈ। ਤੇ ਬਸ ਮੈਂ ਆਟਾ ਛਾਣ ਲੂੰਗੀ ਹੈ ਨਾ, ਫਿਰ ਮੈਂ ਲਿਫਾਫੇ ਦੇ ਵਿੱਚ ਸਾਰਾ ਜਿਹੜਾ ਸੂੜਾ ਨਿਕਲਿਆ ਸੀ ਸਾਰਾ ਮੈਂ ਪਾ ਤਾ। ਮੈਂ ਕਿਹਾ ਚੱਲ ਵੀ ਬਾਹਰ ਪਾ ਆਵਾਂਗੇ, ਪਸ਼ੂ ਵਗੈਰਾ ਇਹਨੂੰ ਖਾ ਲੈਣਗੇ।
ਅਤੇ ਸਾਡੇ ਗਊਸ਼ਾਲਾ ਹੈਗੀ ਮੰਦਰ 'ਚ, ਮੈਂ ਕਿਹਾ ਉੱਥੇ ਪਾ ਆਵਾਂਗੇ, ਚੱਲ ਮੈਂ ਲਿਫਾਫੇ 'ਚ ਇਸ ਕਰਕੇ ਪਾ ਦਿੰਦੀ ਹੁੰਦੀ ਹਾਂ। ਅਤੇ ਬਸ ਫਿਰ ਮੈਂ ਇੱਥੇ ਆਟਾ ਗੁੰਨਣ ਲੱਗ ਗਈ ਸੀ। ਅਤੇ ਮੇਰੇ ਹੈ ਨਾ ਜੀ ਦਵਾਈ ਖਾਣ ਕਰਕੇ ਸਾਰਾ ਹੈ ਨਾ ਦੁੱਧ ਵਾਲੀਆਂ ਚੀਜ਼ਾਂ ਬੰਦ ਆ, ਦੁੱਧ ਤੋਂ ਬਣੀਆਂ ਹੋਈਆਂ ਵੀ ਕੋਈ ਚੀਜ਼ ਨਹੀਂ ਖਾਣੀ ਦੁੱਧ ਤੋਂ ਬਣੀ ਹੋਈ, ਮੈਦੇ ਤੋਂ ਬਣੀ ਚੀਜ਼ ਨਹੀਂ ਖਾਣੀ ਅਤੇ ਆਲੂਆਂ ਨਹੀਂ ਖਾਣੇ, ਆਲੂ ਬੈ ਹੁੰਦੇ ਆ ਅਤੇ ਦਾਲਾਂ ਵਗੈਰਾ ਹੈ ਨਾ, ਜਿਵੇਂ ਛੋਲਿਆਂ ਦੀ ਦਾਲ ਹੋ ਗਈ, ਰਾਜਮਾਂਹ ਹੋ ਗਏ, ਇਹ ਨਹੀਂ ਖਾਣੇ, ਮਾਹਾਂ ਦੀ ਦਾਲ ਹੋ ਗਈ, ਇਹ ਨਹੀਂ ਖਾਣੀਆਂ। ਅਤੇ ਕਿਉਂਕਿ ਜਿਹੜੀ ਚੀਜ਼ਾਂ 'ਚ ਬੈ ਉਹ ਸਾਰੀ ਬੰਦ ਆ, ਬੀ ਵਾਲੀਆਂ ਚੀਜ਼ਾਂ ਵੀ ਬੰਦ ਆ ਪੱਥਰੀ ਕਰਕੇ। ਅਤੇ ਦੁੱਧ ਤੋਂ ਬਣੀ ਤਾਂ ਮੈਂ ਕੋਈ ਚੀਜ਼ ਵੀ ਨਹੀਂ ਖਾਣੀ, ਬਸ ਇੱਕ ਚਾਹ ਤੋਂ ਛੱਡ ਕੇ, ਚਾਹ ਪੀਣੀ ਆ ਬਸ, ਹੋਰ ਕੁਛ ਨਹੀਂ। ਅਤੇ ਜੀ ਇੱਥੇ ਹੈ ਨਾ ਮੈਂ ਆਟਾ ਗੁੰਨੀ ਜਾਂਦੀ ਸੀ, ਇੱਥੇ ਸੁਨੇਹਾ ਆ ਗਈ ਸੀ ਝਾੜੂ ਲਾਉਣ, ਕਮਰੇ ਦੇ ਵਿੱਚ ਝਾੜੂ ਲਾ ਰਹੀ ਸੀ। ਅਤੇ ਮੈਨੂੰ ਇਹ ਕਹਿੰਦੀ ਵੀ ਮੈਂ ਝਾੜੂ ਲਾ ਦਾਂ ਕਿ ਹਜੇ ਠਹਿਰ ਕੇ, ਮੈਂ ਕਿਹਾ ਵੀ ਲਾ ਦੇ ਤੂੰ, ਕੋਈ ਨਾ, ਵੀ ਮੈਂ ਆਟਾ ਗੁੰਨੀ ਜਾਂਦੀ ਹਾਂ। ਅਤੇ ਬਸ ਹੈ ਨਾ ਮੇਰਾ ਆਟਾ ਗੁੰਨੀ ਗੁੰਨਿਆ ਗਿਆ ਸੀ, ਬਸ ਥੋੜ੍ਹਾ ਜਿਹਾ ਰਹਿੰਦਾ ਸੀ ਬਸ। ਮੈਂ ਕਿਹਾ ਵੀ ਤੂੰ ਲਾ ਲਾ ਝਾੜੂ, ਅਤੇ ਝਾੜੂ ਲਾਈ ਜਾਂਦੀ ਆ ਹੈ ਨਾ। ਮੈਂ ਬਸ ਆਟਾ ਗੁੰਨਤਾ ਅਤੇ ਇੱਥੇ ਢੱਕਤਾ ਸੀ। ਮੈਂ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਤੂੰ ਝਾੜੂ ਝੂੜੂ ਲਾ ਕੇ ਆਪਦੇ ਪੋਚੇ ਵਗੈਰਾ ਲਾ ਲਈ ਅਤੇ ਹੈ ਨਾ ਵੀ ਪਿਆਜ਼ ਵਗੈਰਾ ਵੀ ਚੀਰਦੀ ਮੇਰੀ ਹੁੰਦੀ ਨੂੰ, ਵੀ ਆਲੂ ਉਹਦੇ ਵਿੱਚ ਆਪਾਂ ਪਾਉਣੇ ਆ। ਅਤੇ ਕਹਿੰਦੀ ਠੀਕ ਆ। ਮੈਂ ਕਿਹਾ ਵੀ ਅਸੀਂ ਮੰਦਰ ਜਾ ਆਈਏ ਨਹਾ ਕੇ। ਅਤੇ ਕਿਉਂਕਿ ਬੱਚੇ ਤਾਂ ਹੈ ਨਾ ਜੀ ਬਾਅਦ ਦੇ ਵਿੱਚ ਹੀ ਜਾਂਦੇ ਆ, ਨਹਾਉਂਦੇ ਧੋਂਦੇ ਆ Sunday ਵਾਲੇ ਦਿਨ ਛੁੱਟੀ ਹੁੰਦੀ ਜਿੱਦਣ। ਅਤੇ ਮੇਰੇ ਬੇਟੇ ਨੂੰ ਤਾਂ ਛੁੱਟੀਆਂ ਮਿਲ ਗਈਆਂ ਬਸ, ਹੁਣ ਉਹ ਤਾਂ ਹੈ ਨਾ ਘਰੇ ਹੀ ਹੁੰਦਾ ਅਤੇ ਲੇਟ ਹੀ ਉੱਠਿਆ ਕਰੂਗਾ ਉਹ ਤਾਂ ਹੈ ਨਾ, ਕਿਉਂਕਿ ਛੁੱਟੀਆਂ ਹੋ ਗਈਆਂ। ਪਹਿਲਾਂ ਤਾਂ ਸਕੂਲ ਜਾਣਾ ਹੁੰਦਾ ਸੀ ਤਾਂ ਆਪਾਂ ਸੁਨੇਹਾ ਉਠਾਉਂਦੇ ਸੀ ਬੱਚਿਆਂ ਨੂੰ, ਅਤੇ ਹੁਣ ਆਪ ਨੂੰ ਵੀ ਐਂ ਹੁੰਦਾ ਚੱਲ ਵੀ ਪਏ ਰਹਿਣ ਦਿਉ ਹੈ ਨਾ, ਵੀ ਜਿੰਨਾ ਟਾਈਮ ਪੈਣਾ ਇਹਨਾਂ ਨੇ। ਅਤੇ ਫਿਰ ਆਪ ਹੀ ਜਦੋਂ ਬੱਚੇ ਦੀ ਜਾਗ ਖੁੱਲ੍ਹਦੀ ਆਪ ਹੀ ਉੱਠ ਜਾਂਦੇ ਆ। ਅਤੇ ਬਸ ਇਹ ਛੇ ਸਵਾ ਛੇ ਉੱਠੇ ਸੀ ਅਤੇ ਮੈਂ ਹੈ ਨਾ ਮੈਂ ਵੀ ਸਾਢੇ ਕੁ ਪੰਜ ਹੀ ਉੱਠੀ ਸੀ। ਮੈਂ ਕਿਹਾ ਚੱਲ ਅੱਗੇ ਪੌਣੇ ਪੰਜ ਉੱਠਦੇ, ਮੈਂ ਕਿਹਾ ਚੱਲ Sunday ਆ ਵੀ ਥੋੜ੍ਹਾ ਜਿਹਾ ਹੈ ਨਾ ਰੈਸਟ ਹੋ ਜਾਂਦੀ ਆ।
ਡੇਲੀ ਤਾਂ ਆਪਾਂ ਉੱਠਣਾ ਹੀ ਹੁੰਦਾ ਜਲਦੀ। ਬਸ ਇਹ ਝਾੜੂ ਲਾ ਦੂਗੀ ਹੁਣ ਅਤੇ ਝਾੜੂ ਲਾ ਕੇ ਕੂੜਾ ਵਗੈਰਾ ਕੱਢ ਦੂਗੀ ਸਾਰਾ ਬਾਹਰ ਅਤੇ ਫਿਰ ਪੋਚਾ ਲਾ ਕੇ ਕਲੀਨ ਹੋ ਜੂਗੀ ਰਸੋਈ ਵੀ। ਝਾੜੂ ਲਾਤਾ ਸੀ ਕਮਰਿਆਂ ਦੇ ਵਿੱਚ, ਰਸੋਈ ਦੇ ਵਿੱਚ, ਅਤੇ ਬਸ ਇਹ ਹੁਣ ਬਾਹਰ ਵਿਹੜੇ 'ਚ ਲਾਉਂਦੀ ਸੀ ਅਤੇ ਮੈਂ ਇੱਥੇ ਬੈਠੀ ਸੀ, ਮੈਂ ਚਾਹ ਪੀ ਜਾਂਦੀ ਸੀ ਅਤੇ ਚਾਹ ਥੋੜ੍ਹੀ ਜਿਹੀ ਜ਼ਿਆਦਾ ਬਣ ਗਈ ਸੀ ਹੈ ਨਾ। ਫਿਰ ਮੈਂ ਕਿਹਾ ਚੱਲ ਮੈਂ ਗਰਮ ਕਰਕੇ, ਮੈਂ ਕਿਹਾ ਚੱਲ ਮੈਂ ਪੀ ਲੈਂਦੀ ਹਾਂ। ਅਤੇ ਮੈਂ ਇੱਥੇ ਨਾਲ ਗੱਲਾਂ ਕਰੀ ਜਾਂਦੀ ਸੀ ਇਹਦੇ ਨਾਲ ਹੈ ਨਾ, ਨਾਲ ਮੈਂ ਚਾਹ ਪੀ ਜਾਂਦੀ ਸੀ ਅਤੇ ਝਾੜੂ ਲਾ ਕੇ ਬਸ ਕੂੜਾ ਇਕੱਠਾ ਕਰਕੇ ਪਾ ਦੂਗੀ ਸਾਰਾ। ਅਤੇ ਹਵਾ ਚੱਲੀ ਜਾਂਦੀ ਸੀ ਥੋੜ੍ਹੀ ਥੋੜ੍ਹੀ ਹੈ ਨਾ। ਮੈਂ ਕਿਹਾ ਚੱਲ ਵੀ ਤੂੰ ਥੋੜ੍ਹਾ ਥੋੜ੍ਹਾ ਕਰਕੇ ਕੂੜਾ ਇਕੱਠਾ ਕਰਕੇ ਪਾਈ ਚੱਲ, ਵੀ ਇਕੱਠਾ ਇੱਕੋ ਦਮ ਨਾ ਸਾਰਾ ਲਿਜਾ ਲੈ ਕੇ ਜਾ ਵੀ ਅਗਾਂਹ ਨੂੰ, ਅਤੇ ਵੀ ਇੱਥੇ ਇਕੱਠਾ ਕਰਕੇ ਪਾ ਲਾ। ਅਤੇ ਕਹਿੰਦੀ ਠੀਕ ਹੈ ਵੀ ਮੈਂ ਇੱਥੇ ਪਾ ਲੈਂਦੀ। ਇੱਥੇ ਫਿਰ ਇਹਨੇ ਕੂੜਾ ਚੱਕਤਾ ਸੀ। ਅਤੇ ਇੱਥੇ ਜੀ ਮੈਂ ਆ ਗਈ ਸੀ ਹੈ ਨਾ ਰਸੋਈ ਦੇ ਵਿੱਚ, ਅਤੇ ਮੰਦਰੋਂ ਅਸੀਂ ਆ ਗਏ ਸੀ ਅਤੇ ਮੰਦਰੋਂ ਆ ਕੇ ਬਸ ਮੈਂ ਨਾ ਰੋਟੀ ਨੂੰ ਲੱਗ ਗਈ ਸੀ। ਆਲੂ ਤਾਂ ਇਹਨੇ ਹੈ ਨਾ ਛਿੱਲਤੇ ਸੀ ਸਾਰੇ, ਫਿਰ ਮੈਂ ਆਲੂਆਂ ਨੂੰ ਕੱਦੂਕਸ ਕੀਤਾ। ਕੱਦੂਕਸ ਕਰਕੇ ਹੈ ਨਾ ਫਿਰ ਮੈਂ ਇੱਥੇ ਹਰੀਆਂ ਮਿਰਚਾਂ ਚੀਰੀ ਜਾਂਦੀ ਸੀ ਅਤੇ ਪਿਆਜ਼ ਇਹਨੇ ਚੀਰਤੇ ਸੀ, ਪਿਆਜ਼ ਫਿਰ ਇਹਨੇ ਲੰਬੇ ਲੰਬੇ ਕੱਟਤੇ ਸੀ। ਅਤੇ ਬਸ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਚੀਰ ਦੂੰਗੀ ਸਾਰੀਆਂ, ਚੀਰ ਕੇ ਜਿੰਨੀ ਕੁ ਆਪਾਂ ਨੂੰ ਲੋੜ ਮੁਤਾਬਿਕ ਵੀ ਆਪਾਂ ਜਿੰਨੀ ਕੁ ਮਿਰਚ ਖਾਂਦੇ ਹਾਂ। ਮੈਂ ਲਾਲ ਮਿਰਚਾਂ ਨਹੀਂ ਪਾਉਂਦੀ ਹੁੰਦੀ ਜੀ, ਆਲੂਆਂ ਦੀ ਹੋਵੇ ਰੋਟੀ ਜਾਂ ਮੂਲੀਆਂ ਵਾਲੇ ਪਰੌਂਠੇ ਹੋਣ, ਮੈਂ ਹਰੀਆਂ ਮਿਰਚਾਂ ਹੀ ਪਾਉਂਦੀ ਹਾਂ ਇਕੱਲੀਆਂ, ਲਾਲ ਮਿਰਚ ਨਹੀਂ ਮੈਂ ਕਦੇ ਪਾਈ। ਅਤੇ ਬਸ ਹਰੀਆਂ ਮਿਰਚਾਂ ਹੋ ਗਈਆਂ, ਲਾ ਨਮਕ ਹੋ ਗਿਆ ਅਤੇ ਜੀਰਾ ਵਗੈਰਾ ਹੋ ਗਿਆ ਹੈ ਨਾ, ਧਨੀਆ ਪਾਊਡਰ ਪਾ ਦਿਉ, ਸੌਂਫ ਪਾ ਦਿਉ, ਜਮੈਣ ਪਾ ਦਿਉ, ਜਿਹੜੀ ਵੀ ਤੁਹਾਡੀ ਇੱਛਾ ਮਸਾਲੇ ਪਾ ਸਕਦੇ ਹੋ। ਅਤੇ ਬਸ ਮੈਂ ਹੈ ਨਾ ਹਰੀਆਂ ਮਿਰਚਾਂ ਪਾਉਂਦੀ ਹੁੰਦੀ ਹਾਂ ਅਤੇ ਹੋਰ ਥੋੜ੍ਹਾ ਮੋਟਾ ਸਮਾਨ ਪਾ ਦਿੰਦੀ ਹਾਂ। ਅਤੇ ਇੱਥੇ ਬਸ ਜੀ ਮੈਂ ਹੈ ਨਾ ਹਰੀਆਂ ਮਿਰਚਾਂ ਕੱਟ ਕੇ ਅਤੇ ਫਿਰ ਮੈਂ ਇਹਦੇ ਵਿੱਚ ਹੈ ਨਾ ਪਾਤਾ ਸੀ ਧਨੀਆ ਅਤੇ ਆਪਣੀ ਮੇਥੀ ਸੁੱਕੀ ਮੇਥੀ ਪਾਤੀ ਸੀ, ਨੂਣ ਪਾਤਾ ਸੀ ਅਤੇ ਹੈ ਨਾ ਬਸ ਜੀਰਾ ਪਾਤਾ ਸੀ, ਹੋਰ ਕੁਛ ਨਹੀਂ ਮੈਂ ਪਾਇਆ। ਅਤੇ ਬਸ ਇਹਨੂੰ ਮੈਂ ਹੈ ਨਾ ਮਿਕਸ ਕਰ ਲੂੰਗੀ ਚੰਗੀ ਤਰ੍ਹਾਂ। ਅਤੇ ਇਹ ਲਾਲ ਆਲੂ ਸੀ, ਲੇਸ ਜਿਹੀ ਬਣੀ ਜਾਂਦੀ ਸੀ, ਪਤਾ ਨਹੀਂ ਕਾਹਤੋਂ ਵੀ ਲਾਲ ਆਲੂਆਂ ਕਰਕੇ ਬਣਦੀ ਸੀ, ਤਾਂ ਕਰਕੇ ਕਿ ਪਤਾ ਨਹੀਂ ਕੀ ਸੀ ਵੀ ਪੁਰਾਣੇ ਆਲੂ ਵਾਲੇ ਸੀ ਹੈ ਨਾ, ਆਪਾਂ ਇਕੱਠੇ ਲਏ ਸੀ ਵੀ ਤਾਂ ਕਰਕੇ ਐਵੇਂ ਹੋਈ ਜਾਂਦੀ ਸੀ। ਅਤੇ ਫਿਰ ਮੈਂ ਹੈ ਨਾ ਬਸ ਇਹਦੇ ਡੈਡੀ ਆ ਗਏ, ਮੈਨੂੰ ਕਹਿੰਦੇ ਵੀ ਥੋੜ੍ਹਾ ਜਿਹਾ ਇਹ ਮੈਨੂੰ ਦੇਈਂ ਮਿਸ਼ਰਣ ਵੀ ਮੈਂ ਖਾ ਕੇ ਦੇਖਾਂ। ਮੈਂ ਕਿਹਾ ਵੀ ਇਹ ਮਟੀਰੀਅਲ ਦਾ ਕੀ ਖਾਣਾ ਹੋਇਆ ਹੈ ਨਾ ਕੱਚਿਆਂ ਦਾ। ਕਹਿੰਦੇ ਨਹੀਂ ਮੈਂ ਦੇਖਣਾ। ਮੈਂ ਕਿਹਾ ਚੱਲ ਲੈ ਜਾਓ। ਅਤੇ ਫਿਰ ਮੈਂ ਬਸ ਹੈ ਨਾ ਸਾਰਾ ਕੁਛ ਮਿਕਸ ਕਰਕੇ ਅਤੇ ਇਹਨੂੰ ਰੱਖ ਦੂੰਗੀ ਇੱਕ ਸਾਈਡ 'ਤੇ। ਫਿਰ ਮੈਂ ਹੈਂਡ ਵਾਸ਼ ਕਰ ਲੂੰਗੀ ਚੰਗੀ ਤਰ੍ਹਾਂ ਅਤੇ ਹੈਂਡ ਵਾਸ਼ ਕਰਕੇ ਅਤੇ ਫਿਰ ਮੈਂ ਹੈ ਨਾ ਬਸ ਰੋਟੀ ਲੱਗੂੰਗੀ, ਕਿਉਂਕਿ ਬੱਚੇ ਵੀ ਹੈ ਨਾ ਦਸ ਵੱਜ ਗਏ ਸੀ ਅਤੇ ਬੱਚੇ ਵੀ ਛੇਤੀ ਕਰੀ ਜਾਂਦੇ ਸੀ, ਕਹਿੰਦੇ ਹੈ ਨਾ ਛੇਤੀ ਲਿਆ ਰੋਟੀ, ਭੁੱਖ ਲੱਗੀ ਆ, ਕਿਉਂਕਿ ਆਪਾਂ ਸੁਬਾਹ ਤਾਂ ਨਾਸ਼ਤਾ ਜਲਦੀ ਕਰਦੇ ਹਾਂ ਜਦੋਂ ਬੱਚੇ ਜਾਂਦੇ ਹੁੰਦੇ ਸਕੂਲ, ਤਾਂ ਕਰਕੇ। ਬਸ ਮੈਂ ਹੈ ਨਾ ਇੱਥੋਂ ਕਿਚਨ ਸਾਫ਼ ਕਰਕੇ ਸੈਲਫ ਵਗੈਰਾ, ਫਿਰ ਮੈਂ ਹੈ ਨਾ ਰੋਟੀ ਲਾਹੁਣ ਲੱਗ ਗਈ ਸੀ। ਮੈਂ ਕਿਹਾ ਚੱਲ ਵੀ ਲਾ ਦਿੰਦੀ ਰੋਟੀ। ਅਤੇ ਗਰਮੀ ਹੈਗੀ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ। ਅਤੇ ਤੁਹਾਡੇ ਨਾਲ ਮੈਂ ਇੱਕ ਹੈ ਨਾ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ ਅਤੇ ਮੈਂ ਰੋਜ਼ ਹੀ ਕਰਦੀ ਹਾਂ, ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੇ ਹੈ ਨਾ ਦੇਖਦੇ ਆ ਡੇਲੀ ਦੇ ਵਲੋਗ। ਅਤੇ ਮੈਂ ਕਰਨਾ ਚਾਹੁੰਦੀ ਹਾਂ ਹੈ ਨਾ ਵੀ ਆਪਣੀ ਜ਼ਿੰਦਗੀ ਦੇ ਸ਼ੌਂਕ, ਵੀ ਆਪਾਂ ਕਿਵੇਂ ਹੈ ਨਾ ਜ਼ਿੰਦਗੀ ਦੇ ਸ਼ੌਂਕ ਮਾਰ ਕੇ ਕਿਵੇਂ ਆਪਾਂ ਘਰ ਦੀਆਂ ਹੈ ਨਾ ਜ਼ਿੰਮੇਵਾਰੀਆਂ ਚੱਕਦੇ ਹਾਂ। ਅਤੇ ਮੈਂ ਤੁਹਾਨੂੰ ਕਰਨਾ ਚਾਹੁੰਦੀ ਹਾਂ ਸ਼ੇਅਰ, ਜਿਹਨੇ ਆਪਣੀ ਜ਼ਿੰਦਗੀ ਵਿੱਚ ਆਪਣੇ ਸ਼ੌਂਕ ਮਾਰ ਕੇ ਆਪਣੀਆਂ ਘਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਚੁੱਕਿਆ ਹੋਵੇ, ਜਿਹਨੇ ਆਪਣੀ ਜ਼ਿੰਦਗੀ ਵਿੱਚ ਆਪਣੇ ਸ਼ੌਂਕ ਮਾਰ ਕੇ ਆਪਣੀਆਂ ਘਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਚੁੱਕਿਆ ਹੋਵੇ, ਉਹਨੂੰ ਪਤਾ ਹੁੰਦਾ ਹੈ ਕਿ ਪੈਸੇ ਦੀ ਕੀਮਤ ਅਤੇ ਖਾਲੀ ਜੇਬ ਦਾ ਦੁੱਖ ਕੀ ਹੁੰਦਾ ਹੈ। ਅਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਹੈ ਨਾ ਜੀ ਕਿਵੇਂ ਆਪਾਂ ਜ਼ਿੰਦਗੀ ਵਿੱਚ ਜਿਹਦੇ ਵੀ ਸ਼ੌਂਕ ਹੁੰਦੇ ਆਪਾਂ ਸ਼ੌਂਕ ਮਾਰ ਕੇ ਹੀ ਘਰ ਦੀ ਜ਼ਿੰਮੇਵਾਰੀਆਂ ਚੱਕਦੇ ਹਾਂ ਹੈ ਨਾ, ਅਤੇ ਉਹਨੂੰ ਹੀ ਮਹਿਸੂਸ ਹੁੰਦਾ ਹੈ ਨਾ ਵੀ ਪੈਸੇ ਆਪਣੇ ਜੇਬ ਦੇ ਵਿੱਚ ਹੈਗੇ ਆ ਜਾਂ ਨਹੀਂ, ਕਿ ਕਿੰਨਾ ਦੁੱਖ ਹੁੰਦਾ ਵੀ ਗਰੀਬੀ ਹੈ ਨਾ ਵੀ ਕਿਸੇ ਵੀ ਬੰਦੇ ਨੂੰ ਰੱਬ ਨਾ ਦੇਵੇ ਹੈ ਨਾ। ਅਤੇ ਗਰੀਬ ਜਿਹੜਾ ਬੰਦਾ ਹੁੰਦਾ ਉਹਦੇ ਸ਼ੌਂਕ ਹੈ ਨਾ ਮਾਰੇ ਜਾਂਦੇ ਆ ਅਤੇ ਘਰ ਦੀ ਜ਼ਿੰਮੇਵਾਰੀ ਉਹਦੇ ਸਿਰ 'ਤੇ ਪੈ ਜਾਂਦੀਆਂ। ਅਤੇ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਰੱਬ ਯਾਨੀ ਕਿ ਜੇ ਗਰੀਬ ਕਰੇ ਵੀ ਬੰਦੇ ਨੂੰ ਤਾਂ ਕੰਮ ਹੈ ਨਾ ਵਧੀਆ ਦੇਵੇ, ਜੋ ਕਿ ਬੰਦਾ ਹੈ ਨਾ ਆਪਣੇ ਘਰ ਦੇ ਹਾਲਾਤ ਸੁਧਾਰ ਸਕੇ ਅਤੇ ਆਪਣੇ ਸ਼ੌਂਕ ਪੂਰੇ ਕਰ ਸਕੇ, ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰ ਸਕੇ ਅਤੇ ਨਾ ਕਿ ਹੈ ਨਾ ਆਪਣੇ ਘਰ ਦੀ ਜ਼ਿੰਮੇਵਾਰੀਆਂ ਦੇ ਹੇਠ ਆ ਕੇ ਹੈ ਨਾ ਦੱਬ ਕੇ ਰਹਿ ਜਾਵੇ। ਅਤੇ ਬਸ ਮੈਂ ਇਹੀ ਕਰਨਾ ਚਾਹੁੰਦੀ ਹਾਂ ਅਰਦਾਸ ਰੱਬ ਅੱਗੇ ਵੀ ਗਰੀਬ ਭਾਵੇਂ ਕਰੇ ਅਤੇ ਪਰ ਕੰਮ ਕਾਰ ਵਧੀਆ ਦੇਵੇ। ਅਤੇ ਇੱਥੇ ਜੀ ਹੈ ਨਾ ਬਸ ਮੈਂ ਰੋਟੀ ਬਣਾ ਕੇ ਬੱਚਿਆਂ ਨੂੰ ਦੇਤੀ ਸੀ ਅਤੇ ਇਹ ਬੱਚੇ ਖਾਈ ਜਾਂਦੇ ਸੀ ਅਤੇ ਮੈਂ ਕਿਹਾ ਨਾਸ਼ਤਾ ਕਰ ਲਓ। ਅਤੇ ਇੱਥੇ ਮੈਂ ਕੱਪੜੇ ਧੋਤੇ ਸੀ ਸਾਰੇ, ਦੇਖੋ ਜੀ ਕਿੰਨੇ ਸਾਰੇ ਕੱਪੜੇ ਹੋ ਗਏ ਸੀ। ਹੁਣ ਤਾਂ ਜੀ ਅੱਧੇ ਘੰਟੇ ਵਿੱਚ ਕੱਪੜੇ ਸੁੱਕ ਜਾਂਦੇ ਆ। ਅਤੇ ਇੱਥੇ ਕਰਦੇ ਹਾਂ ਜੀ ਆਪਾਂ ਵੀਡੀਓ the and. ਅਤੇ ਆਪਣੇ ਗੇਟ ਵੱਲ ਲਿਆਂਦੇ ਸੀ, ਦੇਖ ਲਓ ਜੀ ਤੁਸੀਂ। ਅਤੇ ਪਲੰਬਰ ਆਇਆ ਨਹੀਂ ਸੀ, ਉਹਨੇ ਸਮਾਨ ਲਿਖ ਕੇ ਦਿੱਤਾ ਸੀ, ਉਹ ਲੈ ਆਂਦਾ ਸੀ। ਅਤੇ ਇੱਥੇ ਕਰਦੇ ਹਾਂ ਜੀ ਵੀਡੀਓ the and ਆਪਾਂ ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ ਅਤੇ ਸ਼ੇਅਰ ਕਰਿਓ ਵੀਡੀਓ ਨੂੰ ਅਤੇ ਸਬਸਕ੍ਰਾਈਬ ਕਰਿਓ ਜੀ ਅਤੇ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਧੰਨਵਾਦ ਜੀ।